ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸੁਣਨ ਵਾਲੇ ਪਿਆਰੇ ਸਰੋਤਿਓ। ਆਓ ਇੱਕ ਨਵੀਂ ਗੱਲਬਾਤ ਦੇ ਨਾਲ ਫੇਰ ਤੁਹਾਡੇ ਰੂਬਰੂ। ਇਹ ਗੱਲਬਾਤ ਇੱਦਾਂ ਹੈ ਕਿ ਇੱਕ ਭਲਵਾਨ ਦੀ ਕਹਾਣੀ ਹੈ, ਉਹਦੇ ਸ਼ਾਗਿਰਦ ਦੀ। ਆਓ ਤੁਹਾਡੇ ਨਾਲ ਸਾਂਝੀ ਕਰੀਏ। ਉਮੀਦ ਕਰਦਾ ਕਿ ਤੁਹਾਨੂੰ ਵਧੀਆ ਲੱਗੇਗੀ। ਇੱਕ ਘੁਲਾਟੀਆ ਤਿੰਨ ਸੌ ਸੱਠ ਦਾਅ ਜਾਣਦਾ ਸੀ ਤੇ ਉਹਨਾਂ ਵਿੱਚੋਂ ਕਿਸੇ ਇੱਕ ਦਾਅ ਨਾਲ ਰੋਜ਼ ਘੁਲਦਾ, ਪਰ ਆਪਣੇ ਇੱਕ ਸੁੰਦਰ ਵਿਦਿਆਰਥੀ ਵੱਲ ਉਸਦਾ ਦਿਲ ਝੁਕ ਗਿਆ। ਉਸ ਨੂੰ ਲੱਗਿਆ ਕਿ ਇਸ ਨੂੰ, ਚੇਲੇ ਨੂੰ ਉਸਨੇ ਤਿੰਨ ਸੌ ਉਣਾਹਠ ਦਾਅ ਸਿਖਾ ਦਿੱਤੇ, ਪਰ ਇੱਕ ਨਾ ਦੱਸਿਆ ਤੇ ਇਹ ਸਿਖਾਉਣ ਵਿੱਚ ਦੇਰ ਕਰਨ ਲੱਗਾ। ਗੱਲ ਕੀ, ਉਹ ਚੇਲਾ ਸ਼ਕਤੀ ਤੇ ਕਲਾ ਵਿੱਚ ਨਿਪੁੰਨ ਹੋ ਗਿਆ ਤੇ ਕਿਸੇ ਨੂੰ ਉਸ ਨਾਲ ਟਾਕਰੇ ਦੀ ਹਿੰਮਤ ਨਹੀਂ ਸੀ। ਕੋਈ ਵੀ ਉਹਦੇ ਮੁਕਾਬਲੇ 'ਚ ਨਹੀਂ ਸੀ ਖੜਦਾ। ਇੱਥੋਂ ਤੱਕ ਕਿ ਉਸਨੇ ਇੱਕ ਦਿਨ ਬਾਦਸ਼ਾਹ ਨੂੰ ਵੀ ਕਹਿ ਦਿੱਤਾ ਕਿ ਮੇਰੇ ਗੁਰੂ ਦੀ ਵੱਡੀ ਉਮਰ ਅਤੇ ਮੈਨੂੰ ਸਿਖਲਾਈ ਦੇਣ ਕਰਕੇ ਮੈਂ ਸਤਿਕਾਰ ਕਰਦਾ ਹਾਂ, ਨਹੀਂ ਤਾਂ ਤਾਕਤ ਤੇ ਦਾਅ ਪੇਚਾਂ ਕਰਕੇ ਮੈਂ ਉਸ ਦੇ ਬਰਾਬਰ ਹੀ ਹਾਂ। ਬਾਦਸ਼ਾਹ ਨੂੰ ਇਹ ਗੱਲ ਚੁੱਭੀ, ਹੈਰਾਨੀ ਹੋਈ। ਉਸਨੇ ਦੋਵਾਂ ਦੀ ਕੁਸ਼ਤੀ ਦਾ ਹੁਕਮ ਦੇ ਦਿੱਤਾ ਕਿ ਇਹਨਾਂ ਦਾ ਮੁਕਾਬਲਾ ਕਰਾਇਆ ਜਾਵੇ। ਲੰਮਾ ਚੌੜਾ ਇੱਕ ਅਖਾੜਾ ਤਿਆਰ ਕਰਵਾਇਆ। ਸਾਰੇ ਅਫਸਰ, ਅਮੀਰ, ਵਜ਼ੀਰ ਹਾਜ਼ਰ ਹੋਏ। ਚੇਲਾ ਇੰਜ ਮਸਤੀ ਮਸਤ ਹਾਥੀ ਵਾਂਗੂ ਝੂਮਣ ਲੱਗਿਆ ਕਿ ਜੇ ਉਸਦੇ ਸਾਹਮਣੇ ਕੋਈ ਵੱਡਾ ਤਗੜਾ ਕਾਂਸੀ ਦਾ ਪਹਾੜ ਵੀ ਹੋਵੇ, ਉਹ ਜੜ੍ਹੋਂ ਪੁੱਟ ਦੇਵੇਗਾ। ਗੁਰੂ ਨੇ ਸਮਝਿਆ ਕਿ ਨੌਜਵਾਨ ਸ਼ਕਤੀ ਵਿੱਚ ਉਸ ਨਾਲੋਂ ਤਕੜਾ ਹੈ। ਉਸਨੇ ਉਸ ਦਾਅ ਨਾਲ, ਜੋ ਸਿਖਾਉਣ ਲੱਗਿਆਂ ਉਸ ਤੋਂ ਲੁਕੋ ਕੇ ਰੱਖਿਆ ਸੀ, ਚੇਲੇ ਨੂੰ ਉਲਝਾ ਲਿਆ ਤੇ ਚੇਲੇ ਨੂੰ ਉਹ ਪੇਚ ਟਾਲਣਾ ਨਾ ਆਇਆ। ਗੁਰੂ ਨੇ ਉਸ ਨੂੰ ਆਪਣੇ ਦੋਵਾਂ ਹੱਥਾਂ ਤੇ ਚੁੱਕਿਆ, ਸਿਰ ਤੱਕ ਲਿਜਾ ਕੇ ਧਰਤੀ ਤੇ ਪਟਕਾ ਮਾਰਿਆ। ਲੋਕ ਰੌਲਾ ਪਾਉਣ ਲੱਗੇ। ਬਾਦਸ਼ਾਹ ਨੇ ਹੁਕਮ ਕੀਤਾ ਕਿ ਗੁਰੂ ਨੂੰ ਧਨ ਅਤੇ ਸ਼ਾਹੀ ਲਿਬਾਸ ਦਿੱਤਾ ਜਾਵੇ ਤੇ ਚੇਲੇ ਨੂੰ ਆਪਣੇ ਪਾਲਣ ਵਾਲੇ ਨਾਲ ਮੁਕਾਬਲਾ ਕਰਨ ਬਦਲੇ ਬੁਰਾ ਭਲਾ ਕਿਹਾ ਕਿ ਡਾਂਟਿਆ ਕਿ ਤੂੰ ਕੁਝ ਨਹੀਂ ਕਰ ਸਕਿਆ। ਇਹ ਸੁਣ ਚੇਲੇ ਨੇ ਬੇਨਤੀ ਕੀਤੀ ਕਿ ਮਾਲਕਾ, ਉਹ ਤਾਕਤ ਵਿੱਚ ਤਾਂ ਮੇਰੇ ਨਾਲੋਂ ਵੱਡਾ ਨਹੀਂ, ਪਰ ਘੋਲਣ ਦੀ ਕਲਾ ਵਿੱਚ ਮਹਾਨ ਹੈ। ਇਸ ਕਲਾ ਦਾ ਇੱਕ ਨੁਕਤਾ ਬਾਕੀ ਰਹਿ ਗਿਆ ਸੀ, ਜੋ ਇਸਨੇ ਉਮਰ ਭਰ ਮੇਰੇ ਪਾਸੋਂ ਲੁਕਾਈ ਰੱਖਿਆ। ਬਸ ਅੱਜ ਉਸੇ ਨੁਕਤੇ ਨਾਲ ਮੈਨੂੰ ਢਾਹ ਲਿਆ ਹੈ। ਗੁਰੂ ਜੀ ਨੇ ਕਿਹਾ ਕਿ ਮੈਂ ਇਹ ਨੁਕਤਾ ਅਜਿਹੇ ਦਿਨ ਲਈ ਹੀ ਲੁਕਾ ਕੇ ਰੱਖਿਆ ਸੀ, ਕਿਉਂਕਿ ਸਿਆਣਿਆਂ ਦਾ ਕਥਨ ਹੈ ਕਿ ਮਿੱਤਰ ਨੂੰ ਇੰਨੀ ਸ਼ਕਤੀ ਨਾ ਦੇ ਦਿਓ ਕਿ ਜੇਕਰ ਉਹ ਵੈਰ ਕਰੇ, ਖੁਦ ਕੁਝ ਨਾ ਕਰ ਸਕੇ। Then ਕੀ ਤੂੰ ਨਹੀਂ ਸੁਣਿਆ ਕਿ ਜਿਸ ਬੰਦੇ ਨੇ ਆਪਣੇ ਮਾਲਕ ਤੋਂ ਸੰਕਟ ਵੇਖਿਆ, ਉਸਨੇ ਕੀ ਕਿਹਾ? ਵਫਾ ਵਫਾ ਜਾਂ ਤਾਂ ਸੰਸਾਰ ਵਿੱਚ ਹੈ ਹੀ ਨਹੀਂ ਸੀ ਤੇ ਜਾਂ ਫਿਰ ਕਿਸੇ ਨੇ ਕੀਤੀ ਹੀ ਨਹੀਂ। ਕਿਸੇ ਨੇ ਮੇਰੇ ਪਾਸੋਂ ਤੀਰ ਚਲਾਉਣ ਚਲਾਉਣਾ ਨਹੀਂ ਸਿੱਖਿਆ ਕਿ ਜਿਸ ਨੇ ਅਖੀਰ ਵਿੱਚ ਮੈਨੂੰ ਹੀ ਨਿਸ਼ਾਨਾ ਨਾ ਬਣਾਇਆ ਹੋਵੇ। ਸੋ ਵਫਾ ਦੀ ਗੱਲ ਹੈ ਕਿ ਕਿਸੇ ਨੂੰ ਆਪਣਾ ਭੇਦ ਇੰਨਾ ਨਾ ਦਿਓ ਕਿ ਤੁਹਾਨੂੰ ਬਾਈ ਚਾਂਸ ਉਹ ਤੁਹਾਡੇ ਖਿਲਾਫ ਹੋਵੇ, ਕਿ ਤੁਹਾਨੂੰ ਉਹ ਗਲਤ ਯੂਜ਼ ਕਰ ਸਕੇ। ਸੋ ਇਸ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਇਨਸਾਨ ਨੂੰ ਆਪਣੇ ਆਪ ਦੇ ਵਿੱਚ ਕੁਛ ਨਾ ਕੁਛ ਰੱਖਣਾ ਚਾਹੀਦਾ ਹੈ, ਸਾਰੇ ਭੇਦ ਨਹੀਂ ਖੋਲ੍ਹਣੇ ਚਾਹੀਦੇ। ਜੇ ਗੱਲਬਾਤ ਵਧੀਆ ਲੱਗੀ ਹੋਈ, ਸ਼ੇਅਰ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫਿਰ ਮਿਲਦੇ ਹਾਂ ਜੀ ਕਿਸੇ ਨਵੀਂ ਗੱਲਬਾਤ ਨਾਲ। ਸਤਿ ਸ੍ਰੀ ਅਕਾਲ।